ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀਆਂ ਬਣਤਰਾਂ ਵਾਲੀ ਸ਼ੌਕੀਨ ਲਾਲ ਚੰਬੀ ਘੋੜੀ ਦਿਖਾਉਣੀ ਆ, ਜਿਹੜੀ ਕਿ ਫਾਰ ਸੇਲ ਆ। ਘੋੜੀ ਵੇਚਣੀ ਆ ਦੋਸਤੋ ਇਹ। ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਮੂੰਹ ਮਹਾਂਦਰੇ ਦੀ ਘੋੜੀ ਸੋਹਣੀ ਆ, ਕੰਨ ਵੀ ਸ਼ੌਕੀਨ ਜੁੜਮਾਂਗਾ, ਗਰਦਨ ਵੀ ਚੰਗੀ ਆ, ਬਾਕੀ ਮਜ਼ਬੂਤ ਬਹੁਤ ਆ ਘੋੜੀ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਚੌੜਾ ਪਿੱਠ ਪੁੜਾ ਗਾ ਇਹਦਾ, ਸੁੰਬਾ ਸਾਂਬਾਂ ਦੀ ਬੜੀ ਮਜ਼ਬੂਤ ਆ, ਹਿੱਕ ਹੁੱਕ ਬਹੁਤ ਜ਼ਿਆਦਾ ਚੌੜੀ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਨਵਾਂ ਹਾਣ ਆ, 4 ਸਾਲ ਇਹਦੀ ਉਮਰ ਆ ਤੇ ਕੱਦ ਆ ਜਿਹੜਾ ਇਹਦਾ ਨਾਟੋਂ ਬਾਹਰ ਆ, ਪ੍ਰੋਪਰ ਜਿਹੜੀ ਇਹਦੀ ਹਾਈਟ ਆ। ਹੁਣ ਇਹਨੂੰ ਨਾਟ ਨਾ ਮੰਨ ਲਿਓ, ਘੋੜੀ ਨਾਟੋਂ ਬਾਹਰ ਆ। ਤੇ ਇਹ ਘੋੜੀ ਹੁਣ ਸੀਗੀ ਹੀਟ ਦੇ ਵਿੱਚ, ਕੱਲ੍ਹ ਇਹਨੂੰ ਘੋੜਾ ਦਿੱਤਾ ਗਾ। ਅਬੋਹਰ ਬਲੱਡ ਲਾਈਨ ਦਾ ਨੁਕਰਾ ਘੋੜਾ ਗਾ ਬਾਜ, ਸੱਬੇ ਰਾਊਕੇ ਵਾਲੇ ਦਾ ਬੜਾ ਫੇਮਸ ਨੁਕਰਾ ਘੋੜਾ ਹੁੰਦਾ ਸੀਗਾ, ਉਹਦਾ ਅੱਗੇ ਬੱਚਾ ਹੈਗਾ ਬਾਜ, ਪੁਰਾਣਾ ਘੋੜਾ ਹੈਗਾ, ਬਹੁਤ ਚੰਗੇ ਚੰਗੇ ਰਿਜ਼ਲਟ ਆਏ ਵੇ ਆ। ਉਹ ਤੋਂ ਬਾਈ ਵਰਗਿਆਂ ਨੇ ਕੱਲ੍ਹ ਇਹ ਘੋੜੀ ਮੇਟ ਕਰਾਤੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਨਵੇਂ ਹਾਣ ਦੀ ਸ਼ੌਕੀਨ ਲਾਲ ਚੰਬੀ ਘੋੜੀ ਖਰੀਦਣਾ ਚਾਹੁੰਦਾ ਤਾਂ ਚੰਗੀਆਂ ਬਣਤਰਾਂ ਵਾਲੀ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਆ ਤੁਸੀਂ ਦੇਖੋਗੇ ਕੱਲ੍ਹ ਜਦੋਂ ਵੀਡੀਓ ਬਣਾਈ ਆ ਉਦੋਂ ਘੋੜੀ ਹੀਟ ਦੇ ਵਿੱਚ ਸੀ ਤੇ ਡਾਕਟਰ ਸਾਹਿਬ ਤੋਂ ਪ੍ਰੋਪਰ ਚੈੱਕਅਪ ਕਰਾ ਕੇ ਘੋੜੀ ਮੇਟ ਕਰਾਈ ਆ ਦੋਸਤੋ। ਤੇ ਹੁਣ ਬਾਈ ਵਰਗਿਆਂ ਦਾ ਐਡਰੈਸ ਨੋਟ ਕਰ ਲਓ। ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਸਹਿਣਾ, ਬਾਈ ਦਾ ਨਾਂ ਗਾ ਪਾਲੀ। ਕੰਟੈਕਟ ਨੰਬਰ ਬਾਈ ਦੇ ਦੋ ਦੇ ਤੇ ਆਪਾਂ ਸਕਰੀਨ ਦੇ ਉੱਤੇ ਆ। ਸਵਾਰੀ ਸਵੂਰੀ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ, ਤੁਰਦੀ ਬਹੁਤ ਜ਼ਿਆਦਾ ਸੋਹਣਾ, ਆਕੜ ਮੜਕ ਨਾਲ ਤੁਰਦੀ ਆ ਤੇ ਰੇਵੀਆ ਚਾਲ ਚੰਗੀ ਆ। ਸੋ ਜਿਹੜਾ ਵੀ ਕੋਈ ਬੰਦਾ ਹਿਸਾਬ ਸਿਰ ਦੇ ਪੈਸੇ ਲਾਉਣਾ ਚਾਹੁੰਦਾ, ਜਿਹਨੇ ਸ਼ੌਂਕ ਜਾਂ ਪੂਰਾ ਕਰਨਾ ਜਾਂ ਪਹਿਲੀ ਵਾਰੀ ਰੱਖਣੀ ਆ, ਤਾਂ ਵੀਡੀਓ ਕੰਨੀ ਗੌਰ ਕਰ ਲਿਓ। ਨੰਬਰ ਆ ਬਾਈ ਦਾ 94638 84813 ਤੇ ਦੂਜਾ ਨੰਬਰ ਆ 98726 08482। ਦੋਨੇ ਨੰਬਰਾਂ ਚੋਂ ਜਿਹੜੇ ਤੇ ਮਰਜ਼ੀ ਤਾਂ ਤੁਸੀਂ ਫੋਨ ਲਾ ਲਿਓ ਤੇ ਜਿਹੜੇ ਤੇ ਮਰਜ਼ੀ ਤੁਸੀਂ WhatsApp ਤੇ ਮੈਸੇਜ ਕਰ ਲਿਓ। ਦੋਨਾਂ ਤੇ WhatsApp ਆ, ਦੋਨਾਂ ਤੇ ਕਾਲਿੰਗ ਆ ਤੇ ਬਾਈ ਪਾਲੀ ਨੂੰ ਫੋਨ ਲਾ ਲਿਓ। ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਭਾਅ ਸਿਰ ਦੇ ਵਿੱਚ ਇਹ ਸਾਫ਼ ਸੁਥਰੀ ਸ਼ੌਕੀਨ ਚੰਬੀ ਘੋੜੀ ਮਿਲ ਜਾਣੀ ਆ। ਤੇ ਜਿਹੜਾ ਇਹ ਪਿੰਡ ਆ ਸਹਿਣਾ, ਬਰਨਾਲੇ ਤੋਂ ਜਿਹੜਾ ਬਾਜੇਖਾਨੇ ਨੂੰ ਰੋਡ ਆਉਂਦਾ, ਰਸਤੇ 'ਚ ਪੱਖੋ ਕੈਂਚੀਆਂ ਕ੍ਰਾਸ ਕਰਕੇ ਉਦੋਂ ਬਾਅਦ ਮੇਨ ਰੋਡ ਦੇ ਉੱਤੇ ਹੀ ਪਿੰਡ ਪੈਂਦਾ ਗਾ ਸਹਿਣਾ। ਤੇ ਕੰਟੈਕਟ ਨੰਬਰ ਬਾਈ ਦਾ ਨੋਟ ਕਰ ਲਓ, ਮੈਂਸ਼ਨ ਕਰਤੇ, ਨਾਲ ਲੱਗਵਾਂ ਪਿੰਡ ਆਗਾ ਨੇੜੇ ਭਦੌੜ ਦੋਸਤੋ। ਸੋ ਘੋੜੀ ਸਾਫ਼ ਸੁਥਰੀ ਆ, ਸ਼ੌਕੀਨ ਆ। ਜੇ ਕਿਸੇ ਨੇ ਨਵਾਂ ਜਾਂ ਚਾਅ ਪੂਰਾ ਕਰਨਾ ਜਾਂ ਪੈਸੇ ਘੱਟ ਲਾਉਣੇ ਆ ਹਿਸਾਬ ਸਿਰ ਦੇ ਤੇ ਘੋੜੀ ਚੰਗੀ ਖਰੀਦਣੀ ਆ ਤਾਂ ਗੌਰ ਕਰ ਲਿਓ। ਜਾਇਜ਼ ਜਿਹੇ ਰੇਟ ਦੇ ਵਿੱਚ ਤੁਹਾਨੂੰ ਘੋੜੀ ਇਹ ਬਣ ਜਾਣੀ ਆ। ਦੋਨੇ ਨੰਬਰ ਆਪਾਂ ਬਾਈ ਦੇ ਸਕਰੀਨ ਦੇ ਉੱਤੇ ਦੇਤੇ। ਕੱਲ੍ਹ ਘੋੜੀ ਇਹ ਨੁਕਰੇ ਘੋੜੇ ਤੋਂ ਮੇਟ ਕਰਾਈ ਆ, ਡਾਕਟਰ ਤੋਂ ਚੈੱਕ ਕਰਾ ਕੇ, ਅੰਦਰ ਦੀ ਬਿਲਕੁਲ ਸਾਫ਼ ਆ। ਸੋ ਫੋਨ ਲਾ ਲਿਓ ਬਾਈ ਪਾਲੀ ਨੂੰ।